ਤੇ ਦੋ ਬੱਚੇ, ਦੋ ਲੜਕੇ ਆਏ ਆ ਤੇ ਉਹਨਾਂ ਨੇ ਮੇਰੇ ਕੋਲ ਮੂੰਗਫਲੀ ਦੇ ਪੈਕਟ ਮੰਗੇ ਆ ਤੇ ਮੈਂ ਉਹਨਾਂ ਨੂੰ ਮੂੰਗਫਲੀ ਦੇ ਪੈਕਟ ਦਿੱਤੇ ਆ ਦੋ। ਉਹਨਾਂ ਨੇ ਮੈਨੂੰ 20 ਰੁਪਏ ਦਿੱਤੇ। ਮੈਂ 20 ਰੁਪਏ ਲੈ ਕੇ ਤੇ ਆਪਣੇ ਗੱਲੇ ਵਿੱਚ ਪਾਉਣ ਲੱਗੇ। ਜਿਸ ਤਰ੍ਹਾਂ ਹੀ ਮੈਂ ਮੁੜੀ ਆ ਤੇ ਉਸ ਤਰ੍ਹਾਂ ਹੀ ਉਹਨਾਂ ਨੇ ਮੇਰੇ ਵਾਲਾਂ ਤੇ ਕੰਨਾਂ ਨੂੰ ਝਵੱਟਾ ਮਾਰ ਕੇ ਤੇ ਮੇਰੀ ਵਾਲੀਆਂ ਲੈ ਗਏ।
ਕਾਹਦੇ ਤੇ ਸੀਗੇ ਮੁੰਡੇ?
ਉਹ ਮੁੰਡੇ ਮੋਟਰਸਾਈਕਲ ਤੇ। ਉਹ ਪਹਿਲਾਂ ਗੁਰਦਾਸਪੁਰ ਨੂੰ ਗਏ ਆ, ਗੁਰਦਾਸਪੁਰ ਤੋਂ ਰਸਤੇ 'ਚ ਮੁੜ ਕੇ ਤੇ ਫਿਰ ਥੋੜੀ ਜਿਹੀ ਅੱਗੇ ਗਏ ਤੇ ਮੁੜ ਕੇ ਆ ਗਏ, ਫਿਰ ਬਹਿਰਾਮਪੁਰ ਨੂੰ ਆ ਗਏ।
ਤੁਹਾਡੀ ਦੁਕਾਨ ਤੇ ਕੋਈ ਕੈਮਰੇ ਵੀ ਲੱਗੇ?
ਹਾਂਜੀ, ਕੈਮਰੇ ਵੀ ਲੱਗੇ ਦੇ ਆ।
ਤੇ ਉਹਨਾਂ ਦੀ CCTV footage ਦੇਖੀ ਹੈ?
ਨਹੀਂ, ਮੈਂ ਨਹੀਂ ਦੇਖੀ, ਮੈਂ ਤੇ ਉਹਨਾਂ ਦੇ ਮਗਰ ਦੌੜੀ। ਤੇ ਦੋ ਬੱਚੇ, ਦੋ ਲੜਕੇ ਆਏ ਆ ਤੇ ਉਹਨਾਂ ਨੇ ਮੇਰੇ ਕੋਲ ਮੂੰਗਫਲੀ ਦੇ ਪੈਕਟ ਮੰਗੇ ਆ ਤੇ ਮੈਂ ਉਹਨਾਂ ਨੂੰ ਮੂੰਗਫਲੀ ਦੇ ਪੈਕਟ ਦਿੱਤੇ ਆ ਦੋ। ਉਹਨਾਂ ਨੇ ਮੈਨੂੰ 20 ਰੁਪਏ ਦਿੱਤੇ। ਮੈਂ 20 ਰੁਪਏ ਲੈ ਕੇ ਤੇ ਆਪਣੇ ਗੱਲੇ ਵਿੱਚ ਪਾਉਣ ਲੱਗੇ। ਜਿਸ ਤਰ੍ਹਾਂ ਹੀ ਮੈਂ ਮੁੜੀ ਆ ਤੇ ਉਸ ਤਰ੍ਹਾਂ ਹੀ ਉਹਨਾਂ ਨੇ ਮੇਰੇ ਵਾਲਾਂ ਤੇ ਕੰਨਾਂ ਨੂੰ ਝਵੱਟਾ ਮਾਰ ਕੇ ਤੇ ਮੇਰੀ ਵਾਲੀਆਂ ਲੈ ਗਏ।
ਕਾਹਦੇ ਤੇ ਸੀਗੇ ਮੁੰਡੇ?
ਉਹ ਮੁੰਡੇ ਮੋਟਰਸਾਈਕਲ ਤੇ। ਉਹ ਪਹਿਲਾਂ ਗੁਰਦਾਸਪੁਰ ਨੂੰ ਗਏ ਆ, ਗੁਰਦਾਸਪੁਰ ਤੋਂ ਰਸਤੇ 'ਚ ਮੁੜ ਕੇ ਤੇ ਫਿਰ ਥੋੜੀ ਜਿਹੀ ਅੱਗੇ ਗਏ ਤੇ ਮੁੜ ਕੇ ਆ ਗਏ, ਫਿਰ ਬਹਿਰਾਮਪੁਰ ਨੂੰ ਆ ਗਏ।
ਤੁਹਾਡੀ ਦੁਕਾਨ ਤੇ ਕੋਈ ਕੈਮਰੇ ਵੀ ਲੱਗੇ?
ਹਾਂਜੀ, ਕੈਮਰੇ ਵੀ ਲੱਗੇ ਦੇ ਆ।
ਤੇ ਉਹਨਾਂ ਦੀ CCTV footage ਦੇਖੀ ਹੈ?
ਨਹੀਂ, ਮੈਂ ਨਹੀਂ ਦੇਖੀ, ਮੈਂ ਤੇ ਉਹਨਾਂ ਦੇ ਮਗਰ ਦੌੜੀ।